ਧੂਰੀ ਵਿਖੇ ਸਾਂਝਾ ਯੂਥ ਕਲੱਬ ਵਾਰਡ ਨੰਬਰ 17 ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਸਾਵਣ ਦੇ ਮਹੀਨੇ ਪਹਿਲਾ ਵਿਸ਼ਾਲ ਭੰਡਾਰੇ ਦਾ ਟਰੱਕ ਸਾਬਕਾ ਪ੍ਰਧਾਨ ਨਗਰ ਕੌਂਸਲ ਸੰਦੀਪ ਤਾਇਲ ਜੋਲੀ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਹ ਲੰਗਰ 24 ਘੰਟੇ ਲਗਾਤਾਰ ਚੱਲੇਗਾ। ਇਸ ਮੌਕੇ ਵਾਰਡ ਵਾਸੀ ਕੌਂਸਲਰ ਮਹਾਂਵੀਰ ਸਿੰਘ ਫੌਜੀ, ਹਰੀਕ੍ਰਿਸ਼ਨ ਮਨੀ ਅਤੇ ਪਰਮਜੀਤ ਪੰਮਾ ਹਾਜ਼ਰ ਰਹੇ।
ਅਤੇ ਪੂਰੇ ਸ਼ਹਿਰ ਦੇ ਸਹਿਯੋਗ ਨਾਲ ਇਹ ਪਹਿਲਾ ਵਿਸ਼ਾਲ ਭੰਡਾਰਾ ਮਾਤਾ ਨੈਣਾ ਦੀ ਅਪਾਰ ਕਿਰਪਾ ਦੇ ਨਾਲ, ਜੋ ਇਹ ਸਾਰੇ ਸ਼ਹਿਰ ਦਾ ਸਹਿਯੋਗ ਹੈ, ਵਾਰਡ ਨੰਬਰ 17, ਸਾਰਾ ਸ਼ਹਿਰ ਨੇ ਰਲ ਕੇ ਭੰਡਾਰਾ ਚਲਾਇਆ। ਇਹ ਜਿਹੜਾ ਲੰਗਰ ਹੈ, ਇਹ ਪੂਰਾ ਹੀ ਟਾਈਮ ਚੱਲੂਗਾ, 8 ਤੋਂ ਬਾਅਦ ਇਹਦੀ ਸਮਾਪਤੀ ਕਰਨਗੇ। ਤੇ ਇਹ ਮਾਤਾ ਦੀ ਅਪਾਰ ਕਿਰਪਾ ਨਾਲ ਵਾਰਡ ਨੰਬਰ 17 ਅਤੇ ਸ਼ਹਿਰ ਦੇ ਸਹਿਯੋਗ ਨਾਲ ਇਹ ਲੰਗਰ ਦੀ ਕਿਰਪਾ ਹੋ ਰਹੀ ਹੈ।
ਵਾਰਡ ਨੰਬਰ 17 ਦੇ ਯੂਥ ਕਲੱਬ ਇਹਨਾਂ ਨੇ ਮੁੰਡਿਆਂ ਨੇ ਬਣਾਇਆ, ਬੜਾ ਵੱਡਾ ਉਪਰਾਲਾ ਕਰਿਆ ਇਹਨਾਂ ਨੇ। ਮਾਤਾ ਦੇ ਇਹ ਪੰਜ ਗੱਡੀਆਂ ਨਾਲ ਹੁੰਮ ਹੁਮਾ ਕੇ ਜਾ ਰਹੇ ਨੇ। ਮਾਤਾ ਇਹਨਾਂ ਨੂੰ ਸ਼ਕਤੀ ਬਖਸ਼ੇ, ਅੱਗੇ ਨੂੰ ਵੀ ਇਹ ਇਹੋ ਜਿਹੇ ਵਧੀਆ ਕੰਮ ਕਰਦੇ ਰਹਿਣ। ਮਹਾਮਾਈ ਇਹਨਾਂ ਤੇ ਕਿਰਪਾ ਬਣਾਈ ਰੱਖੇ ਵਾਰਡ ਨੰਬਰ 17 ਵਾਲਿਆਂ ਤੇ, ਸਾਰੇ ਸ਼ਹਿਰ ਨਿਵਾਸੀਆਂ ਦੇ।
ਸ਼ਹਿਰ ਦਾ ਵੀ ਬੜਾ ਸਹਿਯੋਗ ਹੈ ਜੀ।
ਸ਼ਹਿਰ ਦਾ ਵੀ ਇਹਨਾਂ ਨੂੰ ਸਹਿਯੋਗ ਹੈ, ਵਾਰਡ ਨੰਬਰ 17 ਦਾ ਵੀ ਸਾਰਾ ਸਹਿਯੋਗ ਹੈ। ਇਹ ਰਲ ਕੇ ਇਹਨੂੰ ਜੱਥੇ ਨੂੰ ਲੈ ਕੇ ਚੱਲੇ ਨੇ, ਇਹਨਾਂ ਨੂੰ ਮਹਾਮਾਈ ਸ਼ਕਤੀ ਬਖਸ਼ੇ।
ਪੁੰਨੂ ਬਲਜੋਤ।
ਅੱਜ ਕਿੰਨੀਆਂ ਗੱਡੀਆਂ ਲੈ ਕੇ ਜਾਣਾ, ਕਿੱਥੋਂ ਤੇ ਕਿੱਥੇ ਲੈ ਕੇ ਚੱਲੇ ਹੋ?
ਅੱਜ ਅਸੀਂ ਚਾਰ ਤੋਂ ਪੰਜ ਗੱਡੀਆਂ ਲੈ ਕੇ ਜਾ ਰਹੇ ਹਾਂ ਮਾਤਾ ਨੈਣਾ ਦੇਵੀ, ਝੱਜਰ ਪਿੰਡ, ਕੌਲਾਂ ਵਾਲਾ ਟੋਭਾ ਜੀ।
ਕਿੰਨੀਆਂ ਗੱਡੀਆਂ ਲੈ ਕੇ ਜਾਓਗੇ ਅੱਜ?
ਪੰਜ ਗੱਡੀਆਂ ਲੈ ਕੇ ਜਾ ਰਹੇ ਹਾਂ ਅੱਜ ਅਸੀਂ।
ਕਿੰਨਵਾਂ ਭੰਡਾਰਾ ਤੁਹਾਡਾ ਇਹ?
ਇਹ ਪਹਿਲਾ ਵਿਸ਼ਾਲ ਭੰਡਾਰਾ ਜੀ ਸਾਡਾ, ਜੋ ਜਨਤਾ ਦੀ ਸਹਿਯੋਗ ਨਾਲ ਅਸੀਂ ਲਾ ਰਹੇ ਹਾਂ ਜੀ।
ਹਾਂਜੀ, ਸੇਵਾ ਲੈ ਕੇ ਜਾ ਰਹੇ ਹਾਂ ਜੀ ਅਸੀਂ ਵਾਰਡ ਨੰਬਰ 17 ਚੋਂ। ਸਾਰੀ ਮਾਰਕੀਟ ਬੜੇ ਸਹਿਯੋਗ ਨਾਲ, ਧੂਰੀ ਨਿਵਾਸੀਆਂ ਦੇ ਸਹਿਯੋਗ ਨਾਲ। ਦੋ ਟਰੱਕ ਸਾਡੇ ਕੋਲ ਰਾਸ਼ਨ ਦੇ ਭਰੇ ਨੇ, ਸੁੱਕਾ ਸਿੱਧਾ, ਸਿਲੰਡਰ ਵਗੈਰਾ ਤੇ 25-30 ਸੇਵਾਦਾਰ ਜਿਹੜੇ ਮਤਲਬ ਉੱਥੇ ਹੀ ਰਹਿਣਗੇ। ਕੂਲਰ, ਪੱਖੇ ਵਗੈਰਾ, ਜਨਤਾ ਦਾ ਪੂਰਾ ਰਿਹਾਇਸ਼ ਦਾ ਪ੍ਰਬੰਧ ਉੱਥੇ ਹੋਊਗਾ ਜੀ। ਇਹ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਹੀ ਕੰਮ ਹੋ ਰਿਹਾ।
ਕਿੰਨੇ ਦਿਨ ਚੱਲੂਗਾ ਭੰਡਾਰਾ ਇਹ?
ਇਹ ਇੱਕ ਹਫ਼ਤਾ ਚੱਲੂਗਾ ਜੀ, 8 ਨੂੰ ਖਤਮ ਹੋਊਗਾ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।